ਹਾਂਜੀ ਮਿੱਤਰੋ, ਕੀ ਹਾਲ ਨੇ? ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਮਿੱਤਰੋ, ਆਪਾਂ ਰੀਪਰ ਲਿਆ, ਚੱਲਦਾ ਹੀ ਲਿਆ ਆ। ਇਹ ਚੱਲਿਆ ਆ, ਪਿਛਲੇ ਸਾਲ ਲਿਆਂਦਾ। ਇਹ ਇਦਾਂ ਵਿੱਚ ਅੱਧ ਸੀਜ਼ਨ 'ਚ ਹੀ ਬੰਦ ਹੋ ਗਿਆ, ਬੰਦ ਕਰਤਾ ਇਹ ਬੰਦਿਆਂ ਨੇ। ਉਹ ਸਾਹਮਣੇ ਖੂਹ ਜਿਹੜਾ, ਉੱਥੇ ਸੀ ਉਹ ਬੰਦਿਆਂ ਤੋਂ ਹੀ ਉੱਥੋਂ ਹੀ ਲਿਆ ਹੈ। ਨੂਰ ਮਹਿਲੀਆਂ ਦਾ ਬਣਿਆ, ਘੁੰਮਣ ਉਹਨਾਂ ਵਾਲੇ ਦਾ ਬਣਿਆ। ਤੇ ਰੀਪਰ ਸਾਫ ਪਿਆ ਹੈ ਜੇ, ਗੰਡਾਸੇ ਵੀ ਦੂਜੇ ਨਵੇਂ ਪਏ ਆ, ਚਲਾਇਆ ਨਹੀਂ ਹੈਗਾ ਇਹ, ਵਿੱਚੇ ਬੰਦ ਕਰਤਾ ਅੱਧ ਸੀਜ਼ਨ ਦੇ। ਦੇਖੋ, ਗੰਡਾਸੇ ਵੀ ਨਵੇਂ ਪਏ ਆ ਜੀ। ਤੇ ਗੇਅਰ ਗੂਰ ਉੱਤੇ ਆ ਲੱਗਾ, ਗੇਅਰ ਸਹੀ ਆ, ਵਧੀਆ ਆ, ਠੀਕ ਆ। ਤੇ ਇਹ ਆਪਾਂ ਐਤਕੀ ਚਲਾਵਾਂਗੇ, ਇਹ ਆਪਾਂ ਫਾਰਮ ਟਰੈਕ ਨਾਲ ਚਲਾਵਾਂਗੇ, ਦੇਖਦੇ ਆ ਫਿਰ ਕੀ ਕਰਦਾ। ਤੇ ਆਪਣੀ ਖੜੀ ਤੂੜੀ ਵਾਲੀ ਢੱਕੀ ਆ ਇੱਥੇ, ਤੂੜੀ ਵਾਲੀ ਖੜੀ ਆ ਇੱਥੇ। ਆ ਤੂੜੀ ਵਾਲੀਆਂ ਟਰਾਲੀਆਂ ਖੜੀਆਂ ਦੋਨੇ। ਇਹ ਤੋਂ ਜਾਲੀ ਲਾਤੀ ਸੀਗੀ। ਇਹ ਝੋਨਾ ਝੋਨਾ ਚੱਕੀ ਦਾ ਇਹਨਾਂ ਬੈੱਡ ਦਾ ਦੂਆ ਆ, ਉਹ ਲਾ ਦੇਣਾ ਝੋਨਾ ਚੱਕਣਾ ਜਦੋਂ, ਇੱਥੇ ਲੱਗੀ ਰਹਿਣ ਦਈਦੀ ਆ। ਤੇ ਆਪਣੇ ਤੋਂ ਕੇ ਐਸ ਆ, ਕੇ ਐਸ ਆ ਆਪਣੇ ਤੋਂ ਮਸ਼ੀਨ, ਇਹ ਵਧੀਆ ਚੱਲਦੀ ਆ। ਤੇਰਾਂ ਮਾਡਲ ਆ ਇਹ ਰੀਪਰ, ਆਪਾਂ ਫੇਰ ਐਤਕੀ ਚਲਾਉਂਦੇ ਆ।